ਡਰਾਮਾਬਾਜ਼ੀ ਜੀ ਕੀਤੀ ਗਈ ਆ, ਮਾੜਾ ਜਿਹਾ ਕਰਤਾ, ਕੀ ਲੱਗਦਾ ਵੀ ਇਹਦੇ ਨਾਲ ਠੱਲ ਪੈ ਜੂ ਨਸ਼ੇ ਨੂੰ?
ਹੂੰ ਵੈਸੇ ਤਾਂ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ ਵੀ ਇਹ ਚੀਜ਼ਾਂ ਤਿੰਨ ਸਾਢੇ ਤਿੰਨ ਸਾਲ ਪਹਿਲਾਂ ਤਾਰਾ ਜੀ ਹੋ ਜਾਣੀਆਂ ਚਾਹੀਦੀਆਂ ਸੀਗੀਆਂ। ਬੇਸ਼ੱਕ ਦੇਰ ਆਏ ਦਰੁਸਤ ਆਏ, ਕਾਂ ਮਾਰ ਕੇ ਟੰਗਣ ਵਾਲਾ ਕੰਮ ਜਿਹੜਾ ਕੀਤਾ ਗਿਆ ਕਿ ਇੱਕ ਕਾਂ ਮਾਰ ਕੇ ਟੰਗ ਦਿਓ, ਬਾਕੀ ਕੰਮ ਨੂੰ ਪਤਾ ਲੱਗ ਜਾਂਦਾ ਕਿ ਹੁਣ ਨਹੀਂ ਇੱਥੇ ਜਾਣਾ, ਇੱਥੋਂ ਇਹ ਮਾਰ ਕੇ ਟੰਗ ਦਿੰਦੇ ਹੁੰਦੇ ਆ। ਮੈਂ ਕਹਿੰਦਾ ਕਿ ਚਲੋ ਠੀਕ ਹੈ, ਪੰਜਾਬ ਸਰਕਾਰ ਦਾ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, ਲੋਕਲ ਪੁਲਿਸ ਪ੍ਰਸ਼ਾਸਨ ਦਾ ਇੱਕ ਚੰਗਾ ਉਪਰਾਲਾ ਹੈ ਕਿ ਬੇਸ਼ੱਕ ਸ਼ੁਰੂਆਤ ਕੀਤੀ ਗਈ ਹੈ। ਹਾਂ, ਤੁਹਾਡੀ ਗੱਲ ਸਹੀ ਹੈ ਕਿ ਜੇ ਦੋ ਘਰ ਵੀ ਢਾਏ ਆ ਤਾਂ ਮੁਕੰਮਲ ਢਾਹ ਦਿੱਤੇ ਜਾਂਦੇ ਤਾਂ ਹੋਰ ਵਧੀਆ ਗੱਲ ਸੀ, ਪਰ ਜਿਹੜੇ ਹੋਰ ਤੀਹ ਚਾਲੀ ਪੰਜਾਹ ਘਰ ਇੱਥੇ ਇਹ ਕੰਮ ਕਰਦੇ ਆ ਜਾਂ ਅੰਬੇਡਕਰ ਨਗਰ ਮੁਕਤਸਰ ਰੋਡ ਤੇ ਇਹ ਕੰਮ ਕਰਦੇ ਆ, ਤਾਂ ਉਹਨਾਂ ਵਾਸਤੇ ਜਿਹੜਾ ਹੈਗਾ ਮੈਂ ਕਹਿੰਦਾ ਕਿ ਕਾਰਵਾਈ ਬਹੁਤ ਜਲਦੀ ਵੈਰੀਫਿਕੇਸ਼ਨ ਕਰਕੇ, ਜਿਵੇਂ ਹੁਣੇ ਹੁਣੇ ਤੁਸੀਂ ਗੱਲ ਕਰ ਰਹੇ ਸੀ ਐਸਐਸਪੀ ਸਾਹਿਬ ਨਾਲ, ਮੈਡਮ ਪ੍ਰਗਿਆ ਜੈਨ ਜੀ ਨਾਲ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪਰਚੇ ਬਹੁਤ ਸੀਗੇ, ਪਰਚਿਆਂ ਦੇ ਅਗੇਂਸਟ ਤੇ ਕਾਰਵਾਈ ਹੋਈ ਹੈ। ਮੈਂ ਕਹਿੰਦਾ ਕਿ ਪਰਚੇ ਬਹੁਤ ਜਾਂ ਘੱਟ ਦੀ ਗੱਲ ਨਹੀਂ, ਬੇਸ਼ੱਕ ਕਿਸੇ ਤੇ ਇੱਕ ਪਰਚਾ ਹੋ ਗਿਆ, ਬੇਸ਼ੱਕ ਕਿਸੇ ਤੇ ਦਸ ਪਰਚੇ ਹੋ ਗਏ, ਬੇਸ਼ੱਕ ਕਿਤੇ ਪੰਜਾਹ ਪਰਚੇ ਹੋ ਗਏ, ਉੱਥੋਂ ਤੱਕ ਤਾਂ ਜਾਣ ਹੀ ਨਹੀਂ ਦਿੱਤਾ ਜਾਣਾ ਚਾਹੀਦਾ ਕਿ ਤੇਰੇ ਤੇ ਅਗਲਾ ਪਰਚਾ ਕਰਨ ਦੀ ਲੋੜ ਪਊਗੀ। ਜਦੋਂ ਪਹਿਲਾ ਪਰਚਾ ਹੋ ਜੇ ਨਾ, ਮੈਂ ਕਹਿੰਦਾ ਸਰਕਾਰ ਨੂੰ ਮੈਂ ਸਿੱਧਾ ਮੈਸੇਜ ਦੇਣਾ ਚਾਹਣਾ, ਇਹ ਮੈਂ ਸਲਾਹ ਦੇਣੀ ਚਾਹਣਾ ਕਿ ਤੁਸੀਂ ਇਹ ਗੱਲ ਜ਼ਰੂਰੀ ਸਮਝੋ ਕਿ ਜਿਹੜੇ ਬੰਦੇ ਤੇ ਚਿੱਟੇ ਦਾ, ਸਿੰਥੈਟਿਕ ਨਸ਼ੇ ਦਾ ਪਹਿਲਾ ਪਰਚਾ ਹੋ ਗਿਆ, ਚਾਹੇ ਉਹ ਦੋ ਚਾਰ ਗ੍ਰਾਮ ਦੇ ਵਿੱਚ ਹੀ ਹੋਇਆ ਹੋਵੇ, ਉਹਦਾ ਸਾਰਾ ਮਕਾਨ ਢਾਹ ਕੇ ਮਲੀਆ ਮੇਟ ਕਰ ਦਿਓ, ਉਹਦੇ ਉਹਨੂੰ ਸਰਕਾਰੀ ਪ੍ਰਾਪਰਟੀ ਬਣਾਓ। ਜਿਹੜੀ ਜਗ੍ਹਾ ਉਹਦੇ ਕੋਲੇ ਆ ਨਾ, ਬੇਸ਼ੱਕ ਉਹ ਆਪਦੀ ਵੀ ਹੈ, ਇਹ ਤਾਂ ਹੈ ਵੀ ਨਜਾਇਜ਼ ਕਬਜ਼ੇ ਹੈ। ਸਾਰਾ ਮੁਹੱਲਾ ਜਿਹੜਾ ਇਹ ਛੱਜ ਘੜਾ, ਇਹ ਸਾਰਾ ਨਜਾਇਜ਼ ਕਬਜ਼ਿਆਂ ਵਾਲਾ ਹੈ। ਸਰਕਾਰ ਦੀਆਂ ਦੋ ਚੀਜ਼ਾਂ ਇੱਥੇ ਮੇਨ ਕਿ ਨਜਾਇਜ਼ ਕਬਜ਼ੇ ਨਹੀਂ ਰਹਿਣ ਦੇਣੇ ਤੇ ਨਸ਼ੇ ਵਾਲੇ ਜਿਹੜੇ ਹੈਗੇ ਆ ਉਹ ਪੰਜਾਬ 'ਚ ਨਹੀਂ ਰਹਿਣ ਦੇਣੇ, ਯੁੱਧ ਨਸ਼ਿਆਂ ਵਿਰੁੱਧ। ਮੈਂ ਕਹਿੰਦਾ ਵੀ ਜੇ ਇਹ ਚੀਜ਼ਾਂ ਸਰਕਾਰ ਕਰਨ ਤੇ ਲੱਗੀ ਆ ਨਾ, ਅੱਜ ਚਾਹੀਦਾ ਸੀ ਕਿ ਐਸਐਸਪੀ ਸਾਹਿਬ ਦੋ ਘਰਾਂ ਦੀ ਬਜਾਏ ਹੋਰ ਦਸ ਵੀਹ ਘਰਾਂ ਦੀ ਵੈਰੀਫਿਕੇਸ਼ਨ ਇੱਥੇ ਤੇ ਅੰਬੇਡਕਰ ਨਗਰ ਦੇ ਵਿੱਚ ਵੀ ਕਰਕੇ ਆਉਂਦੇ ਕਿ ਕਿਹੜੇ ਕਿਹੜੇ ਲੋਕ ਹੈ, ਉਹ ਚੀਜ਼ ਹੋ ਜਾਂਦੀ ਹੋਰ ਵਧੀਆ ਹੋਣਾ ਸੀ।
ਐਸਐਸਪੀ ਮੈਡਮ ਤਾਂ ਕਹਿੰਦੇ ਸੀ ਅਸੀਂ ਤਾਂ ਸਿਕਿਉਰਿਟੀ ਪ੍ਰੋਵਾਈਡ ਕਰਾਈ ਹੈ ਕੱਲੀ, ਇਹ ਤਾਂ ਸਿਵਲ ਪ੍ਰਸ਼ਾਸਨ ਨੂੰ ਪਤਾ ਹੈ ਕਿ ਕਿੰਨੇ ਘਰਾਂ ਨੂੰ ਢਾਉਣਾ, ਕਿੰਨੇ ਨੂੰ ਨਹੀਂ ਕਹਿਣਾ, ਕਿੰਨੇ ਦੇ ਆਰਡਰ ਹੋਏ ਆ।
ਹਾਂ ਦੇਖੋ ਜੀ, ਸਿਵਲ ਪ੍ਰਸ਼ਾਸਨ ਸਾਥ ਦੇਵੇ ਨਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਕਿ ਕੱਲੀਆਂ ਸਰਕਾਰਾਂ ਤੇ ਜਾਂ ਕੱਲੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਨਹੀਂ ਛੱਡ ਦੇਣਾ ਚਾਹੀਦਾ। ਅਸੀਂ ਜੇ ਕਿਤੇ ਜਦੋਂ ਸਾਡੀ ਵਾਰੀ ਆਉਂਦੀ ਹੈ ਨਾ, ਉਦੋਂ ਅਸੀਂ ਇਹ ਗੱਲ ਕਹਿ ਦਿੰਦੇ ਆ ਕਿ ਯਾਰ ਕੋਈ ਗੱਲ ਨਹੀਂ, ਮੈਂ ਕੀ ਲੈਣਾ, ਮੈਂ ਕੀ ਲੈਣਾ ਨਾਲ ਨਹੀਂ ਸਰਨਾ। ਕੱਲੀ ਪੁਲਿਸ ਕਿਉਂ ਕਰੂਗੀ? ਕੱਲੀ ਸਰਕਾਰ, ਹੁਣ ਕੱਲਾ ਮੁੱਖ ਮੰਤਰੀ ਹੋਵੇ ਜਾਂ ਕੱਲੇ ਸਾਡੇ ਚੁਣੇ ਹੋਏ ਬਾਨਵੇਂ ਹੋ ਗਏ, ਚੁਰਾਨਵੇਂ ਹੋ ਗਏ, ਜਿੰਨੇ ਮਰਜ਼ੀ ਹੋ ਗਏ, ਉਹ ਕੱਲੇ ਕਿਵੇਂ ਨਿਗਾਹ ਰੱਖਣਗੇ? ਠੀਕ ਹੈ ਕਿ ਉਹ ਇਸ ਗੱਲ ਦੀ ਪੜਤਾਲ ਕਰ ਸਕਦੇ ਆ, ਇਸ ਗੱਲ ਨੂੰ ਵੈਰੀਫਾਈ ਕਰ ਸਕਦੇ ਆ, ਪਰ ਸਾਡਾ ਸਾਥ ਬਣਦਾ ਕਿ ਜਿੱਥੇ ਕੁਝ ਮਾੜਾ ਹੁੰਦਾ ਸੀ ਉੱਥੇ ਜਾ ਕੇ ਚੀਜ਼ਾਂ ਅਸੀਂ ਖੁਦ ਦਿਖਾਈਏ ਕਿ ਆਹ ਚੀਜ਼ ਹੋ ਰਹੀ ਹੈ ਜੀ, ਕਾਰਵਾਈ ਪਾਓ। ਲੋਕਲ ਪੁਲਿਸ ਨਹੀਂ ਕਰਦੀ, ਜ਼ਿਲ੍ਹਾ ਪੁਲਿਸ ਕੋਲ ਜਾਓ, ਜ਼ਿਲ੍ਹਾ ਪੁਲਿਸ ਨਹੀਂ ਕਰਦੀ ਤਾਂ ਫਿਰ ਪੰਜਾਬ ਸਰਕਾਰ ਕੋਲ ਜਾਓ ਵੀ ਆਹ ਕਾਰਵਾਈ ਸਾਡੀ ਕਿਉਂ ਨਹੀਂ ਪੈ ਰਹੀ ਜੀ। ਪਰ ਜਿਹੜਾ ਇਹ ਉਪਰਾਲਾ, ਮੈਂ ਇਹਦਾ ਸਵਾਗਤ ਕਰਦਾ ਕਿ ਜੇ ਸ਼ੁਰੂਆਤ ਹੋਈ ਹੈ ਜੈਤੋ ਦੇ ਵਿੱਚ, ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਪਤਾ ਕਿ ਇੱਥੇ ਲੱਗਦਾ ਨਹੀਂ ਕਿ ਜਿਵੇਂ ਪਹਿਲਾਂ ਧੜੱਲੇ ਦੇ ਨਾਲ ਇਹ ਜਿਵੇਂ ਕਹਿੰਦੇ ਨਾ ਨਰਮਾ ਮੰਡੀ, ਦਾਣਾ ਮੰਡੀ, ਹਨਾ, ਉਵੇਂ ਮੈਨੂੰ ਨਹੀਂ ਲੱਗਦਾ ਕਿ ਚਿੱਟੇ ਦੀ ਜਿਹੜੀ ਉਹ ਮੰਡੀ ਬਣੀ ਰਹੂਗੀ। ਜੇ ਬਾਕੀ ਜਿਹੜੇ ਜਿਹੜੇ ਕਾਂ ਮਾਰਤੇ, ਬੇਸ਼ੱਕ ਥੋੜੇ ਜਿਹੇ ਪੰਜੇ ਹੀ ਮਾਰੇ ਆ, ਪਰ ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਇਹ ਸੇਕ ਲੱਗਿਆ ਨਾ, ਬਾਕੀ ਜਿਹੜੇ ਆਸੇ-ਪਾਸੇ ਬੈਠੇ ਨੂੰ ਸੇਕ ਲੱਗੂਗਾ ਜੇ ਅਸਲੀ ਅਮਲੀ ਰੂਪ ਦੇ ਵਿੱਚ ਇਹਨੂੰ ਕੰਮ ਨੂੰ ਜਿਹੜਾ ਮੁਕੰਮਲ ਨੇਪਰੇ ਚਾੜਨਾ ਹੋਇਆ ਤਾਂ। ਤੇ ਮੈਂ ਕਹਿੰਦਾ ਇਸ ਤੋਂ ਅਗਾਂਹ ਜਿਹੜੇ ਅਗਲੇ ਉਪਰਾਲੇ ਵੱਡੇ ਹੋਣੇ ਚਾਹੀਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਇਹ ਲੱਭਣ ਨਾ ਜੈਤੋ ਦੇ ਵਿੱਚ।
ਜਸਵਿੰਦਰ ਜੀ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਦੋ ਬਿਆਨ ਆ, ਪੁਲਿਸ ਪ੍ਰਸ਼ਾਸਨ ਕਹਿ ਰਿਹਾ ਇਹਨਾਂ ਤੇ ਨਜਾਇਜ਼ ਕਬਜ਼ੇ ਸੀ।
ਜੀ
ਸਿਵਲ ਪ੍ਰਸ਼ਾਸਨ ਨਾਲ ਜਦੋਂ ਅਸੀਂ ਗੱਲ ਕਰੀ, ਈਓ ਸਾਹਿਬ ਨਾਲ ਗੱਲ ਕਰੀ, ਤਹਿਸੀਲਦਾਰ ਸਾਹਿਬ ਨਾਲ ਗੱਲ ਕਰੀ, ਉਹ ਕਹਿੰਦੇ ਨਜਾਇਜ਼ ਕਬਜ਼ੇ ਆ।
ਜੀ ਜੀ
ਕੀ ਲੱਗਦਾ ਇਹ ਸਾਰੀ ਆਬਾਦੀ ਦੇ ਵਿੱਚ ਦੋ ਘਰਾਂ ਤੇ ਨਜਾਇਜ਼ ਕਬਜ਼ੇ ਆ, ਬਾਕੀਆਂ ਤੇ ਨਜਾਇਜ਼ ਕਬਜ਼ੇ ਨਹੀਂ ਹੋ ਸਕਦੇ?
ਮੈਂ ਤਾਂ ਆਪਣੇ ਸ਼ਬਦਾਂ 'ਚ ਪਹਿਲਾਂ ਕਹਿਤਾ ਜੀ ਵੀ ਨਜਾਇਜ਼ ਕਬਜ਼ੇ ਤਾਂ ਇਹ ਸਾਰੀ ਜਗ੍ਹਾ ਤੇ ਹੈ। ਇੱਥੇ ਐਸਐਸਪੀ ਸਾਹਿਬ ਦੀ ਜਿਹੜੇ ਮੈਂ ਤੁਹਾਡੇ ਨਾਲ ਗੱਲਬਾਤ ਸੁਣੀ, ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਘਰ ਢਾਏ ਗਏ ਇਹਨਾਂ ਤੇ ਅੱਠ, ਦਸ, ਬਾਰਾਂ, ਪੰਦਰਾਂ ਕਿੰਨੇ ਕਿੰਨੇ ਪਰਚੇ ਸੀ। ਮੈਂ ਉਹ ਗੱਲ ਪਹਿਲਾਂ ਕਹਿਤੀ ਕਿ ਪਰਚੇ ਨਹੀਂ ਦੇਖਣੇ ਚਾਹੀਦੇ, ਨਜਾਇਜ਼ ਕਬਜ਼ੇ ਜਿਹੜੇ ਨਜਾਇਜ਼ ਕਬਜ਼ੇ ਬਾਅਦ 'ਚ ਵੀ ਛੁਡਾਏ ਜਾਣਗੇ। ਨਜਾਇਜ਼ ਕਬਜ਼ਿਆਂ ਤੇ ਅਮਲ ਬੇਸ਼ੱਕ ਹੋਰ ਛੇ ਮਹੀਨੇ ਠਹਿਰ ਕੇ ਕਰ ਲਿਓ, ਪਰ ਜਿਹੜਾ ਚਿੱਟੇ ਦਾ ਵੱਡਾ ਕੋਹੜ ਹੈ ਨਾ, ਜਿਹਦਾ ਕਰਕੇ ਪੰਜਾਬ ਦਾ ਬੇੜਾ ਗਰਕ ਹੋਇਆ ਤੇ ਜਿਹਦੇ ਕਰਕੇ ਉਂਗਲ ਕੱਲੀ ਪੁਲਿਸ ਤੇ ਤੇ ਸਰਕਾਰ ਤੇ ਉੱਠਦੀ ਹੈ, ਉਹਦੇ ਵਿੱਚ ਸਾਡਾ ਸਹਿਯੋਗ ਹੈ, ਜਿੰਨਾ ਅਸੀਂ ਸਹਿਯੋਗ ਕਰ ਸਕੀਏ। ਉੱਥੇ ਫਿਰ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਆਪਦਾ ਸਹੀ ਤਰੀਕੇ ਨਾਲ ਕੰਮ ਕਰੇ। ਜੇ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦਿੱਤਾ ਤਾਂ ਫਿਰ ਉਹਨੂੰ ਅਮਲੀ ਜਾਮਾ ਪਹਿਨਾ ਕੇ ਵਿਖਾਵੇ। ਮੈਂ ਕਹਿੰਦਾ ਕਿ ਲੋਕ ਜਿਹੜੇ ਆ ਨਾ, ਲੋਕ ਇਸ ਗੱਲ ਦੇ ਇੰਤਜ਼ਾਰ 'ਚ ਤਾਰਾ ਜੀ ਬੈਠੇ ਹੁੰਦੇ ਆ। ਇਹ ਨਹੀਂ ਹੁੰਦਾ ਕਿ ਸਰਕਾਰਾਂ ਸਾਰੀਆਂ ਚੰਗੀਆਂ ਨਹੀਂ ਹੁੰਦੀਆਂ, ਸਾਰੀਆਂ ਟੋਟਲ ਕੋਈ ਵੀ ਮੁਕੰਮਲ ਚੰਗਾ ਨਹੀਂ ਹੁੰਦਾ, ਮੁਕੰਮਲ ਮਾੜਾ ਨਹੀਂ ਹੁੰਦਾ। ਜੇ ਅੱਜ ਤੱਕ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਤੇ ਇਹ ਉਂਗਲ ਉੱਠੀ ਹੈ ਕਿ ਸਰਕਾਰ ਨੇ ਕੁਝ ਨਹੀਂ ਕੀਤਾ, ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਆਉਣ ਵਾਲੇ ਡੇਢ ਸਾਲ ਦੇ ਵਿੱਚ ਉਹ ਸਰਕਾਰ ਕੋਲੇ ਉਹ ਸੁਧਾਰ ਕਰਨ ਦਾ ਮੌਕਾ ਜੇ ਕਰਨਾ ਚਾਹੁੰਦੇ ਆ, ਤੇ ਮੈਂ ਕਹਿੰਦਾ ਵੀ ਇਹ ਕਮਾਂਡ ਜਿਹੜੀ ਹੈ ਦਿੱਲੀ ਵਾਲਿਆਂ ਨੂੰ ਛੱਡ ਕੇ ਜੇ ਭਗਵੰਤ ਸਿੰਘ ਮਾਨ ਆਪਦੇ ਹੱਥ 'ਚ ਲੈ ਲੈਣ ਤਾਂ ਆਉਣ ਵਾਲੇ ਡੇਢ ਸਾਲ ਦੇ ਵਿੱਚ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਆ।
ਕੀ ਲੱਗਦਾ ਵੀ ਡਰਾਮਾ ਜਿਹਾ ਹੋਇਆ ਇੱਕ ਅੱਜ?
ਹਨੀ ਦੇਖੋ ਜਿਵੇਂ ਮੂਹਰੇ ਮੂਹਰੇ ਦੇਖੋ ਜੀ, ਪਿੱਛੇ ਪੂਰਾ ਮਕਾਨ ਖੜਾ ਹੈ, ਜਿਹੜਾ ਮੂਹਰੇ ਗੇਟ ਢਾਤਾ ਉਹ ਬਣ ਜਾਊਗਾ ਦੁਬਾਰਾ। ਇਹਦੇ 'ਚ ਦੋ ਗੱਲਾਂ ਤੁਸੀਂ ਦੱਸਿਆ, ਮੇਰੀ ਗੱਲ ਹਾਲਾਂਕਿ ਸਿਵਲ ਪ੍ਰਸ਼ਾਸਨ ਨਾਲ ਨਹੀਂ ਹੋਈ, ਤੁਸੀਂ ਇਹ ਗੱਲ ਦੱਸੀ ਕਿ ਸਿਵਲ ਪ੍ਰਸ਼ਾਸਨ ਕਹਿੰਦਾ ਨਜਾਇਜ਼ ਕਬਜ਼ਾ ਸੀ, ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਇਹਨਾਂ ਦੇ ਪਰਚੇ ਹੈ। ਦੇਖੋ ਪਹਿਲਾਂ ਤਾਂ ਇਸ ਚੀਜ਼ ਨੂੰ ਨਾ ਜਿਹੜਾ ਉਹ ਵੈਰੀਫਾਈ ਕਰ ਲੈਣਾ ਚਾਹੀਦਾ ਦੋਨਾਂ ਧਿਰਾਂ ਨੂੰ ਮਿਲ ਕੇ ਕਿ ਨਜਾਇਜ਼ ਕਬਜ਼ਾ ਸੀ ਕਿ ਚਿੱਟੇ ਵਾਲਿਆਂ ਦਾ ਘਰ ਸੀ ਕਿ ਨਸ਼ਾ ਤਸਕਰਾਂ ਦਾ ਘਰ ਸੀਗਾ। ਜੋ ਵੀ ਸੀ, ਮੈਂ ਪਹਿਲਾਂ ਕਹਤਾ ਕਿ ਨਜਾਇਜ਼ ਕਬਜ਼ਿਆਂ ਵਾਲਿਆਂ ਦੇ ਘਰ ਹੋਰ ਚਾਰ ਮਹੀਨੇ ਲੇਟ ਢਾਏ ਜਾਣਗੇ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ, ਚਿੱਟੇ ਵਾਲਿਆਂ ਦੇ ਢਾਹ ਦਿਓ ਪਹਿਲਾਂ। ਦੇਖੋ ਘਰ ਢਾਉਣਾ ਅਸਲ ਬਹੁਤ ਸਾਰੇ ਲੋਕ ਇਹ ਚ ਕਹਿਣਗੇ ਘਰ ਢਾਉਣ ਨਾਲ ਕੀ ਹੋ ਗਿਆ, ਬਣਾਇਆ ਬਣਾਇਆ ਕਿੱਥੋਂ ਹੈ, ਬਣਾਇਆ ਠੱਲ ਪੈਂਦੀ ਹੈ ਜੀ।
ਠੱਲ ਪੈ ਜੂਗੇ ਇਹਦੇ ਨਾਲ?
ਬਜ਼ੁਰਗਾਂ ਲਈ ਮੈਂ ਤੁਹਾਨੂੰ ਸ਼ੁਰੂ 'ਚ ਕੀ ਕਿਹਾ ਕਿ ਕਾਂ ਮਾਰ ਕੇ ਜਦੋਂ ਘਰਾਂ ਦੇ ਵਿੱਚ ਬਾਹਲੇ ਕਾਂ ਆਉਂਦੇ ਨਾ, ਆਟੇ ਠੁੰਗਾ ਮਾਰ ਜਾਂਦੇ ਸੀਗੇ, ਬੱਚਿਆਂ ਦੇ ਹੱਥੋਂ ਰੋਟੀ ਖੋਹ ਕੇ ਲੈ ਜਾਂਦੇ, ਕਾਂ ਮਾਰ ਕੇ ਟੰਗ ਦਿੱਤਾ ਜਾਂਦਾ ਸੀ। ਜਦੋਂ ਇੱਕ ਮਾਰ ਕੇ ਟੰਗ ਦੋ, ਬਾਕੀਆਂ ਨੂੰ ਪਤਾ ਲੱਗੇ ਮਾਰ ਕੇ ਟੰਗ ਦਿੰਦੇ ਹੁੰਦੇ ਆ। ਇਹ ਇਸ਼ਾਰਾ ਬਹੁਤ ਵੱਡਾ ਇਹ
ਫਿਰ ਨਜਾਇਜ਼ ਕਬਜ਼ੇ ਨਾ ਕਹਿਣ, ਇੱਕ ਪਾਸੇ ਨਜਾਇਜ਼ ਕਬਜ਼ਾ, ਜੇ ਨਜਾਇਜ਼ ਕਬਜ਼ਾ ਸੀ ਉਹਨੂੰ ਸੀਲ ਕਰ ਦਿੰਦੇ, ਤਾਲਾ ਲਾ ਦਿੰਦੇ, ਨਗਰ ਕੌਂਸਲ ਆਪਦਾ ਕੋਈ ਇੱਥੇ ਸਟੋਰ ਬਣਾ ਲੈਂਦਾ, ਕਿਸੇ ਦਾ ਕੋਈ ਕਬਜ਼ਾ ਜੇ ਇਹਨਾਂ ਦਾ ਸੀ ਤੇ ਇਹਨੂੰ ਸੀਲ ਕਰ ਦਿੰਦੇ।
ਜੀ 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 ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚੋਂ ਕੋਈ ਇੱਕ ਧਿਰ ਤਾਂ ਆਪਦੇ ਸਹੀ ਫੈਸਲੇ ਤੋਂ ਭੱਜ ਰਹੀ ਹੈ ਨਾ।
ਬਿਆਨ ਕਿਸੇ ਦਾ ਸਹੀ ਨਹੀਂ ਆ ਰਿਹਾ, ਸਾਰੇ ਆਪੋ ਆਪਣੇ ਬਿਆਨਾਂ ਤੋਂ ਭੱਜ ਰਹੇ ਆ। ਈਓ ਨੂੰ ਸਾਹਿਬ ਨੂੰ ਪੁੱਛਿਆ ਮੀਡੀਆ ਨੇ, ਉਹ ਆਦੇ ਬਿਆਨ ਤੋਂ ਭੱਜ ਗਿਆ।
ਜੀ
ਤਹਿਸੀਲਦਾਰ ਨੂੰ ਪੁੱਛਿਆ, ਉਹ ਆਦੇ ਬਿਆਨ ਤੋਂ ਭੱਜ ਗਿਆ।
ਜੀ
ਮੈਡਮ ਨੇ ਤਾਂ ਸਾਫ਼ ਸੁਥਰਾ ਕਹਿਤਾ ਅਸੀਂ ਤਾਂ ਸਿਕਿਉਰਿਟੀ ਪ੍ਰੋਵਾਈਡ ਕਰਾਈ ਹੈ।
ਜੀ ਜੀ ਜੀ
ਇਹ ਤਾਂ ਗੱਲ ਬਣਦੀ ਹੈ, ਪੁਲਿਸ ਨੇ ਤਾਂ ਸਿਕਿਉਰਿਟੀ ਦੇਣੀ ਹੁੰਦੀ ਆ।
ਜੀ ਨਹੀਂ, ਐਸਐਸਪੀ ਸਾਹਿਬ ਨੇ ਤੁਹਾਡੇ ਜਿਹੜੇ ਚੈਨਲ ਜਿਹੜੇ ਕਵਰਿੰਗ ਕਰ ਰਹੇ ਸੀ ਐਸਐਸਪੀ ਸਾਹਿਬ ਦੀ, ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ ਇਹਨਾਂ ਬੰਦਿਆਂ ਤੇ ਮੇਰੇ ਖਿਆਲ ਅੱਠ, ਦਸ ਕੇ ਪੰਦਰਾਂ ਕਿੰਨੇ ਕਿੰਨੇ ਪਰਚੇ ਉਹਨਾਂ ਨੇ ਕਿਹਾ ਕਿ ਜਿਹੜੇ ਐਨਡੀਪੀਐਸ ਦੇ ਜਿਹੜੇ ਚਿੱਟੇ ਦੇ ਜਾਂ ਕਿਸੇ ਵੀ ਸਿੰਥੈਟਿਕ ਨਸ਼ੇ ਦੇ ਹੈਗੇ ਸੀਗੇ, ਉਹਨਾਂ ਨੇ ਇਹ ਗੱਲ ਵੀ ਆਖੀ ਹੈ। ਮੈਂ ਕਹਿੰਦਾ ਵੀ ਜੇ ਇਹਨਾਂ ਦੇ ਵਾਕਿਆ ਚਿੱਟੇ ਦੇ ਪਰਚੇ ਸੀ, ਚਿੱਟੇ ਦੇ ਪਰਚਿਆਂ ਦੇ ਚੱਲਦਿਆਂ ਘਰ ਢਾਏ ਗਏ ਆ, ਤਾਂ ਫਿਰ ਬਹੁਤ ਵੱਡਾ ਸਵਾਗਤ ਹੈ। ਜੇ ਨਜਾਇਜ਼ ਕਬਜ਼ੇ ਦੇ ਚੱਲਦਿਆਂ ਢਾਏ ਗਏ ਆ ਤੇ ਫਿਰ ਇਹ ਮਹੱਲਾ ਤਾਂ ਚਿੱਟੇ ਵਾਲਾ, ਫਿਰ ਚਿੱਟੇ ਵਾਲਿਆਂ ਦੀ ਕਾਰਵਾਈ ਕਦੋਂ ਹੋਊਗੀ? ਪਹਿਲੀ ਕਾਰਵਾਈ ਚਿੱਟੇ ਵਾਲਿਆਂ ਦੇ ਚਾਹੀਦੀ ਹੈ, ਸਿੰਥੈਟਿਕ ਨਸ਼ੇ ਵਾਲਿਆਂ ਦੇ ਚਾਹੀਦੀ ਹੈ। ਨਜਾਇਜ਼ ਕਬਜ਼ਿਆਂ ਦੇ ਬੇਸ਼ੱਕ ਛੇ ਮਹੀਨੇ ਰੋਕ ਕੇ ਕਰ ਲਿਓ, ਕੋਈ ਗੱਲ ਨਹੀਂ। ਮੈਂ ਕਹਿੰਦਾ ਕਿ ਚਲੋ ਠੀਕ ਹੈ, ਪੰਜਾਬ ਸਰਕਾਰ ਦਾ, ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦਾ, ਲੋਕਲ ਪੁਲਿਸ ਪ੍ਰਸ਼ਾਸਨ ਦਾ ਇੱਕ ਚੰਗਾ ਉਪਰਾਲਾ ਹੈ ਕਿ ਬੇਸ਼ੱਕ ਸ਼ੁਰੂਆਤ ਕੀਤੀ ਗਈ ਹੈ। ਹਾਂ, ਤੁਹਾਡੀ ਗੱਲ ਸਹੀ ਹੈ ਕਿ ਜੇ ਦੋ ਘਰ ਵੀ ਢਾਏ ਆ ਤਾਂ ਮੁਕੰਮਲ ਢਾਹ ਦਿੱਤੇ ਜਾਂਦੇ ਤਾਂ ਹੋਰ ਵਧੀਆ ਗੱਲ ਸੀ, ਪਰ ਜਿਹੜੇ ਹੋਰ ਤੀਹ, ਚਾਲੀ, ਪੰਜਾਹ ਘਰ ਇੱਥੇ ਇਹ ਕੰਮ ਕਰਦੇ ਆ ਜਾਂ ਅੰਬੇਡਕਰ ਨਗਰ ਮੁਕਤਸਰ ਰੋਡ ਤੇ ਇਹ ਕੰਮ ਕਰਦੇ ਆ, ਤਾਂ ਉਹਨਾਂ ਵਾਸਤੇ ਜਿਹੜਾ ਹੈਗਾ ਮੈਂ ਕਹਿੰਦਾ ਕਿ ਕਾਰਵਾਈ ਬਹੁਤ ਜਲਦੀ ਵੈਰੀਫਿਕੇਸ਼ਨ ਕਰਕੇ, ਜਿਵੇਂ ਹੁਣੇ ਹੁਣੇ ਤੁਸੀਂ ਗੱਲ ਕਰ ਰਹੇ ਸੀ ਐਸਐਸਪੀ ਸਾਹਿਬ ਨਾਲ, ਮੈਡਮ ਪ੍ਰਗਿਆ ਜੈਨ ਜੀ ਨਾਲ, ਉਹਨਾਂ ਨੇ ਕਿਹਾ ਕਿ ਇਹਨਾਂ ਦੇ ਪਰਚੇ ਬਹੁਤ ਸੀਗੇ, ਪਰਚਿਆਂ ਦੇ ਅਗੇਂਸਟ ਤੇ ਕਾਰਵਾਈ ਹੋਈ ਹੈ। ਮੈਂ ਕਹਿੰਦਾ ਕਿ ਪਰਚੇ ਬਹੁਤ ਜਾਂ ਘੱਟ ਦੀ ਗੱਲ ਨਹੀਂ, ਬੇਸ਼ੱਕ ਕਿਸੇ ਤੇ ਇੱਕ ਪਰਚਾ ਹੋ ਗਿਆ, ਬੇਸ਼ੱਕ ਕਿਸੇ ਤੇ ਦਸ ਪਰਚੇ ਹੋ ਗਏ, ਬੇਸ਼ੱਕ ਕਿਤੇ ਪੰਜਾਹ ਪਰਚੇ ਹੋ ਗਏ, ਉੱਥੋਂ ਤੱਕ ਤਾਂ ਜਾਣ ਹੀ ਨਹੀਂ ਦਿੱਤਾ ਜਾਣਾ ਚਾਹੀਦਾ ਕਿ ਤੇਰੇ ਤੇ ਅਗਲਾ ਪਰਚਾ ਕਰਨ ਦੀ ਲੋੜ ਪਊਗੀ। ਜਦੋਂ ਪਹਿਲਾ ਪਰਚਾ ਹੋ ਜੇ ਨਾ, ਮੈਂ ਕਹਿੰਦਾ ਸਰਕਾਰ ਨੂੰ ਮੈਂ ਸਿੱਧਾ ਮੈਸੇਜ ਦੇਣਾ ਚਾਹਣਾ, ਇਹ ਮੈਂ ਸਲਾਹ ਦੇਣੀ ਚਾਹਣਾ ਕਿ ਤੁਸੀਂ ਇਹ ਗੱਲ ਜ਼ਰੂਰੀ ਸਮਝੋ ਕਿ ਜਿਹੜੇ ਬੰਦੇ ਤੇ ਚਿੱਟੇ ਦਾ, ਸਿੰਥੈਟਿਕ ਨਸ਼ੇ ਦਾ ਪਹਿਲਾ ਪਰਚਾ ਹੋ ਗਿਆ, ਚਾਹੇ ਉਹ ਦੋ ਚਾਰ ਗ੍ਰਾਮ ਦੇ ਵਿੱਚ ਹੀ ਹੋਇਆ ਹੋਵੇ, ਉਹਦਾ ਸਾਰਾ ਮਕਾਨ ਢਾਹ ਕੇ ਮਲੀਆ ਮੇਟ ਕਰ ਦਿਓ, ਉਹਦੇ ਉਹਨੂੰ ਸਰਕਾਰੀ ਪ੍ਰਾਪਰਟੀ ਬਣਾਓ। ਜਿਹੜੀ ਜਗ੍ਹਾ ਉਹਦੇ ਕੋਲੇ ਆ ਨਾ, ਬੇਸ਼ੱਕ ਉਹ ਆਪਦੀ ਵੀ ਹੈ, ਇਹ ਤਾਂ ਹੈ ਵੀ ਨਜਾਇਜ਼ ਕਬਜ਼ੇ ਹੈ। ਸਾਰਾ ਮੁਹੱਲਾ ਜਿਹੜਾ ਇਹ ਛੱਜ ਘੜਾ, ਇਹ ਸਾਰਾ ਨਜਾਇਜ਼ ਕਬਜ਼ਿਆਂ ਵਾਲਾ ਹੈ। ਸਰਕਾਰ ਦੀਆਂ ਦੋ ਚੀਜ਼ਾਂ ਇੱਥੇ ਮੇਨ ਕਿ ਨਜਾਇਜ਼ ਕਬਜ਼ੇ ਨਹੀਂ ਰਹਿਣ ਦੇਣੇ ਤੇ ਨਸ਼ੇ ਵਾਲੇ ਜਿਹੜੇ ਹੈਗੇ ਆ ਉਹ ਪੰਜਾਬ 'ਚ ਨਹੀਂ ਰਹਿਣ ਦੇਣੇ, ਯੁੱਧ ਨਸ਼ਿਆਂ ਵਿਰੁੱਧ। ਮੈਂ ਕਹਿੰਦਾ ਵੀ ਜੇ ਇਹ ਚੀਜ਼ਾਂ ਸਰਕਾਰ ਕਰਨ ਤੇ ਲੱਗੀ ਆ ਨਾ, ਅੱਜ ਚਾਹੀਦਾ ਸੀ ਕਿ ਐਸਐਸਪੀ ਸਾਹਿਬ ਦੋ ਘਰਾਂ ਦੀ ਬਜਾਏ ਹੋਰ ਦਸ ਵੀਹ ਘਰਾਂ ਦੀ ਵੈਰੀਫਿਕੇਸ਼ਨ ਇੱਥੇ ਤੇ ਅੰਬੇਡਕਰ ਨਗਰ ਦੇ ਵਿੱਚ ਵੀ ਕਰਕੇ ਆਉਂਦੇ ਕਿ ਕਿਹੜੇ ਕਿਹੜੇ ਲੋਕ ਹੈ, ਉਹ ਚੀਜ਼ ਹੋ ਜਾਂਦੀ ਹੋਰ ਵਧੀਆ ਹੋਣਾ ਸੀ।
ਨਹੀਂ, ਐਸਐਸਪੀ ਮੈਡਮ ਤਾਂ ਕਹਿੰਦੇ ਸੀ ਅਸੀਂ ਤਾਂ ਸਿਕਿਉਰਿਟੀ ਪ੍ਰੋਵਾਈਡ ਕਰਾਈ ਹੈ ਕੱਲੀ।
ਜੀ
ਇਹ ਤਾਂ ਸਿਵਲ ਪ੍ਰਸ਼ਾਸਨ ਨੂੰ ਪਤਾ ਹੈ ਕਿ ਕਿੰਨੇ ਘਰਾਂ ਨੂੰ ਢਾਉਣਾ, ਕਿੰਨੇ ਨੂੰ ਨਹੀਂ ਕਹਿਣਾ, ਕਿੰਨੇ ਦੇ ਆਰਡਰ ਹੋਏ ਆ।
ਹਾਂ, ਦੇਖੋ ਜੀ, ਸਿਵਲ ਪ੍ਰਸ਼ਾਸਨ ਸਾਥ ਦੇਵੇ ਨਾ। ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਕਿ ਕੱਲੀਆਂ ਸਰਕਾਰਾਂ ਤੇ ਜਾਂ ਕੱਲੇ ਪੁਲਿਸ ਪ੍ਰਸ਼ਾਸਨ ਤੇ ਸਾਨੂੰ ਨਹੀਂ ਛੱਡ ਦੇਣਾ ਚਾਹੀਦਾ। ਅਸੀਂ ਜੇ ਕਿਤੇ ਜਦੋਂ ਸਾਡੀ ਵਾਰੀ ਆਉਂਦੀ ਹੈ ਨਾ, ਉਦੋਂ ਅਸੀਂ ਇਹ ਗੱਲ ਕਹਿ ਦਿੰਦੇ ਆ ਕਿ ਯਾਰ ਕੋਈ ਗੱਲ ਨਹੀਂ, ਮੈਂ ਕੀ ਲੈਣਾ, ਮੈਂ ਕੀ ਲੈਣਾ ਨਾਲ ਨਹੀਂ ਸਰਨਾ। ਕੱਲੀ ਪੁਲਿਸ ਕਿਉਂ ਕਰੂਗੀ? ਕੱਲੀ ਸਰਕਾਰ, ਹੁਣ ਕੱਲਾ ਮੁੱਖ ਮੰਤਰੀ ਹੋਵੇ ਜਾਂ ਕੱਲੇ ਸਾਡੇ ਚੁਣੇ ਹੋਏ ਬਾਨਵੇਂ ਹੋ ਗਏ, ਚੁਰਾਨਵੇਂ ਹੋ ਗਏ, ਜਿੰਨੇ ਮਰਜ਼ੀ ਹੋ ਗਏ, ਉਹ ਕੱਲੇ ਕਿਵੇਂ ਨਿਗਾਹ ਰੱਖਣਗੇ? ਠੀਕ ਹੈ ਕਿ ਉਹ ਇਸ ਗੱਲ ਦੀ ਪੜਤਾਲ ਕਰ ਸਕਦੇ ਆ, ਇਸ ਗੱਲ ਨੂੰ ਵੈਰੀਫਾਈ ਕਰ ਸਕਦੇ ਆ, ਪਰ ਸਾਡਾ ਸਾਥ ਬਣਦਾ ਕਿ ਜਿੱਥੇ ਕੁਝ ਮਾੜਾ ਹੁੰਦਾ ਸੀ ਉੱਥੇ ਜਾ ਕੇ ਚੀਜ਼ਾਂ ਅਸੀਂ ਖੁਦ ਦਿਖਾਈਏ ਕਿ ਆਹ ਚੀਜ਼ ਹੋ ਰਹੀ ਹੈ ਜੀ, ਕਾਰਵਾਈ ਪਾਓ। ਲੋਕਲ ਪੁਲਿਸ ਨਹੀਂ ਕਰਦੀ, ਜ਼ਿਲ੍ਹਾ ਪੁਲਿਸ ਕੋਲ ਜਾਓ, ਜ਼ਿਲ੍ਹਾ ਪੁਲਿਸ ਨਹੀਂ ਕਰਦੀ ਤਾਂ ਫਿਰ ਪੰਜਾਬ ਸਰਕਾਰ ਕੋਲ ਜਾਓ ਵੀ ਆਹ ਕਾਰਵਾਈ ਸਾਡੀ ਕਿਉਂ ਨਹੀਂ ਪੈ ਰਹੀ ਜੀ। ਪਰ ਜਿਹੜਾ ਇਹ ਉਪਰਾਲਾ, ਮੈਂ ਇਹਦਾ ਸਵਾਗਤ ਕਰਦਾ ਕਿ ਜੇ ਸ਼ੁਰੂਆਤ ਹੋਈ ਹੈ ਜੈਤੋ ਦੇ ਵਿੱਚ, ਤੇ ਆਉਣ ਵਾਲੇ ਦਿਨਾਂ 'ਚ ਮੈਨੂੰ ਪਤਾ ਕਿ ਇੱਥੇ ਲੱਗਦਾ ਨਹੀਂ ਕਿ ਜਿਵੇਂ ਪਹਿਲਾਂ ਧੜੱਲੇ ਦੇ ਨਾਲ ਇਹ ਜਿਵੇਂ ਕਹਿੰਦੇ ਨਾ ਨਰਮਾ ਮੰਡੀ, ਦਾਣਾ ਮੰਡੀ, ਹਨਾ, ਉਵੇਂ ਮੈਨੂੰ ਨਹੀਂ ਲੱਗਦਾ ਕਿ ਚਿੱਟੇ ਦੀ ਜਿਹੜੀ ਉਹ ਮੰਡੀ ਬਣੀ ਰਹੂਗੀ। ਜੇ ਬਾਕੀ ਜਿਹੜੇ ਜਿਹੜੇ ਕਾਂ ਮਾਰਤੇ, ਬੇਸ਼ੱਕ ਥੋੜੇ ਜਿਹੇ ਪੰਜੇ ਹੀ ਮਾਰੇ ਆ, ਪਰ ਕੋਈ ਗੱਲ ਨਹੀਂ, ਜਿਨ੍ਹਾਂ ਨੂੰ ਇਹ ਸੇਕ ਲੱਗਿਆ ਨਾ, ਬਾਕੀ ਜਿਹੜੇ ਆਸੇ-ਪਾਸੇ ਬੈਠੇ ਨੂੰ ਸੇਕ ਲੱਗੂਗਾ ਜੇ ਅਸਲੀ ਅਮਲੀ ਰੂਪ ਦੇ ਵਿੱਚ ਇਹਨੂੰ ਕੰਮ ਨੂੰ ਜਿਹੜਾ ਮੁਕੰਮਲ ਨੇਪਰੇ ਚਾੜਨਾ ਹੋਇਆ ਤਾਂ। ਤੇ ਮੈਂ ਕਹਿੰਦਾ ਇਸ ਤੋਂ ਅਗਾਂਹ ਜਿਹੜੇ ਅਗਲੇ ਉਪਰਾਲੇ ਵੱਡੇ ਹੋਣੇ ਚਾਹੀਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਇਹ ਲੱਭਣ ਨਾ ਜੈਤੋ ਦੇ ਵਿੱਚ।
ਜਸਵਿੰਦਰ ਜੀ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਦੇ ਦੋ ਬਿਆਨ ਆ।
ਜੀ
ਪੁਲਿਸ ਪ੍ਰਸ਼ਾਸਨ ਕਹਿ ਰਿਹਾ ਇਹਨਾਂ ਤੇ ਨਜਾਇਜ਼ ਕਬਜ਼ੇ ਸੀ।
ਜੀ
ਸਿਵਲ ਪ੍ਰਸ਼ਾਸਨ ਨਾਲ ਜਦੋਂ ਅਸੀਂ ਗੱਲ ਕਰੀ, ਈਓ ਸਾਹਿਬ ਨਾਲ ਗੱਲ ਕਰੀ, ਤਹਿਸੀਲਦਾਰ ਸਾਹਿਬ ਨਾਲ ਗੱਲ ਕਰੀ, ਉਹ ਕਹਿੰਦੇ ਨਜਾਇਜ਼ ਕਬਜ਼ੇ ਆ।
ਜੀ ਜੀ
ਕੀ ਲੱਗਦਾ ਇਹ ਸਾਰੀ ਆਬਾਦੀ ਦੇ ਵਿੱਚ ਦੋ ਘਰਾਂ ਤੇ ਨਜਾਇਜ਼ ਕਬਜ਼ੇ ਆ, ਬਾਕੀਆਂ ਤੇ ਨਜਾਇਜ਼ ਕਬਜ਼ੇ ਨਹੀਂ ਹੋ ਸਕਦੇ?
ਮੈਂ ਤਾਂ ਆਪਣੇ ਸ਼ਬਦਾਂ 'ਚ ਪਹਿਲਾਂ ਕਹਿਤਾ ਜੀ ਵੀ ਨਜਾਇਜ਼ ਕਬਜ਼ੇ ਤਾਂ ਇਹ ਸਾਰੀ ਜਗ੍ਹਾ ਤੇ ਹੈ। ਇੱਥੇ ਐਸਐਸਪੀ ਸਾਹਿਬ ਦੀ ਜਿਹੜੇ ਮੈਂ ਤੁਹਾਡੇ ਨਾਲ ਗੱਲਬਾਤ ਸੁਣੀ, ਜਦੋਂ ਤੁਸੀਂ ਉਹਨਾਂ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਕਿਹਾ ਕਿ ਇਹ ਜਿਹੜੇ ਘਰ ਢਾਏ ਗਏ ਇਹਨਾਂ ਤੇ ਅੱਠ, ਦਸ, ਬਾਰਾਂ, ਪੰਦਰਾਂ ਕਿੰਨੇ ਕਿੰਨੇ ਪਰਚੇ ਸੀ। ਮੈਂ ਉਹ ਗੱਲ ਪਹਿਲਾਂ ਕਹਿਤੀ ਕਿ ਪਰਚੇ ਨਹੀਂ ਦੇਖਣੇ ਚਾਹੀਦੇ, ਨਜਾਇਜ਼ ਕਬਜ਼ੇ ਜਿਹੜੇ ਨਜਾਇਜ਼ ਕਬਜ਼ੇ ਬਾਅਦ 'ਚ ਵੀ ਛੁਡਾਏ ਜਾਣਗੇ।
ਨਜਾਇਜ਼ ਕਬਜ਼ਿਆਂ ਤੇ ਅਮਲ ਬੇਸ਼ੱਕ ਹੋਰ ਛੇ ਮਹੀਨੇ ਠਹਿਰ ਕੇ ਕਰ ਲਿਓ, ਪਰ ਜਿਹੜਾ ਚਿੱਟੇ ਦਾ ਵੱਡਾ ਕੋਹੜ ਹੈ ਨਾ, ਜਿਹਦਾ ਕਰਕੇ ਪੰਜਾਬ ਦਾ ਬੇੜਾ ਗਰਕ ਹੋਇਆ ਤੇ ਜਿਹਦੇ ਕਰਕੇ ਉਂਗਲ ਕੱਲੀ ਪੁਲਿਸ ਤੇ ਤੇ ਸਰਕਾਰ ਤੇ ਉੱਠਦੀ ਹੈ, ਉਹਦੇ ਵਿੱਚ ਸਾਡਾ ਸਹਿਯੋਗ ਹੈ, ਜਿੰਨਾ ਅਸੀਂ ਸਹਿਯੋਗ ਕਰ ਸਕੀਏ। ਉੱਥੇ ਫਿਰ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਆਪਦਾ ਸਹੀ ਤਰੀਕੇ ਨਾਲ ਕੰਮ ਕਰੇ। ਜੇ ਯੁੱਧ ਨਸ਼ਿਆਂ ਵਿਰੁੱਧ ਦਾ ਨਾਅਰਾ ਦਿੱਤਾ ਹੈ ਤਾਂ ਫਿਰ ਉਹਨੂੰ ਅਮਲੀ ਜਾਮਾ ਪਹਿਨਾ ਕੇ ਵਿਖਾਵੇ। ਮੈਂ ਕਹਿੰਦਾ ਕਿ ਲੋਕ ਜਿਹੜੇ ਆ ਨਾ, ਲੋਕ ਇਸ ਗੱਲ ਦੇ ਇੰਤਜ਼ਾਰ 'ਚ ਤਾਰਾ ਜੀ ਬੈਠੇ ਹੁੰਦੇ ਆ। ਇਹ ਨਹੀਂ ਹੁੰਦਾ ਕਿ ਸਰਕਾਰਾਂ ਸਾਰੀਆਂ ਚੰਗੀਆਂ ਨਹੀਂ ਹੁੰਦੀਆਂ, ਸਾਰੀਆਂ ਟੋਟਲ ਕੋਈ ਵੀ ਮੁਕੰਮਲ ਚੰਗਾ ਨਹੀਂ ਹੁੰਦਾ, ਮੁਕੰਮਲ ਮਾੜਾ ਨਹੀਂ ਹੁੰਦਾ। ਜੇ ਅੱਜ ਤੱਕ ਤਿੰਨ ਸਾਢੇ ਤਿੰਨ ਸਾਲਾਂ ਦੇ ਵਿੱਚ ਸਰਕਾਰ ਤੇ ਇਹ ਉਂਗਲ ਉੱਠੀ ਹੈ ਕਿ ਸਰਕਾਰ ਨੇ ਕੁਝ ਨਹੀਂ ਕੀਤਾ, ਸਰਕਾਰ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਆਉਣ ਵਾਲੇ ਡੇਢ ਸਾਲ ਦੇ ਵਿੱਚ ਉਹ ਸਰਕਾਰ ਕੋਲੇ ਉਹ ਸੁਧਾਰ ਕਰਨ ਦਾ ਮੌਕਾ ਜੇ ਕਰਨਾ ਚਾਹੁੰਦੇ ਆ, ਤੇ ਮੈਂ ਕਹਿੰਦਾ ਵੀ ਇਹ ਕਮਾਂਡ ਜਿਹੜੀ ਹੈ ਦਿੱਲੀ ਵਾਲਿਆਂ ਨੂੰ ਛੱਡ ਕੇ ਜੇ ਭਗਵੰਤ ਸਿੰਘ ਮਾਨ ਆਪਦੇ ਹੱਥ 'ਚ ਲੈ ਲੈਣ ਤਾਂ ਆਉਣ ਵਾਲੇ ਡੇਢ ਸਾਲ ਦੇ ਵਿੱਚ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕਦੇ ਆ।
ਕੀ ਲੱਗਦਾ ਵੀ ਡਰਾਮਾ ਜਿਹਾ ਹੋਇਆ ਇੱਕ ਅੱਜ?
ਹਨੀ ਦੇਖੋ, ਜਿਵੇਂ ਮੂਹਰੇ ਮੂਹਰੇ ਦੇਖੋ ਜੀ, ਪਿੱਛੇ ਪੂਰਾ ਮਕਾਨ ਖੜਾ ਹੈ, ਜਿਹੜਾ ਮੂਹਰੇ ਗੇਟ ਢਾਤਾ ਉਹ ਬਣ ਜਾਊਗਾ ਦੁਬਾਰਾ। ਇਹਦੇ 'ਚ ਦੋ ਗੱਲਾਂ ਤੁਸੀਂ ਦੱਸਿਆ, ਮੇਰੀ ਗੱਲ ਹਾਲਾਂਕਿ ਸਿਵਲ ਪ੍ਰਸ਼ਾਸਨ ਨਾਲ ਨਹੀਂ ਹੋਈ, ਤੁਸੀਂ ਇਹ ਗੱਲ ਦੱਸੀ ਕਿ ਸਿਵਲ ਪ੍ਰਸ਼ਾਸਨ ਕਹਿੰਦਾ ਨਜਾਇਜ਼ ਕਬਜ਼ਾ ਸੀ, ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਇਹਨਾਂ ਦੇ ਪਰਚੇ ਹੈ। ਦੇਖੋ, ਪਹਿਲਾਂ ਤਾਂ ਇਸ ਚੀਜ਼ ਨੂੰ ਨਾ ਜਿਹੜਾ ਉਹ ਵੈਰੀਫਾਈ ਕਰ ਲੈਣਾ ਚਾਹੀਦਾ ਦੋਨਾਂ ਧਿਰਾਂ ਨੂੰ ਮਿਲ ਕੇ ਕਿ ਨਜਾਇਜ਼ ਕਬਜ਼ਾ ਸੀ ਕਿ ਚਿੱਟੇ ਵਾਲਿਆਂ ਦਾ ਘਰ ਸੀ ਕਿ ਨਸ਼ਾ ਤਸਕਰਾਂ ਦਾ ਘਰ ਸੀਗਾ। ਜੋ ਵੀ ਸੀ, ਮੈਂ ਪਹਿਲਾਂ ਕਹਤਾ ਕਿ ਨਜਾਇਜ਼ ਕਬਜ਼ਿਆਂ ਵਾਲਿਆਂ ਦੇ ਘਰ ਹੋਰ ਚਾਰ ਮਹੀਨੇ ਲੇਟ ਢਾਏ ਜਾਣਗੇ, ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ, ਚਿੱਟੇ ਵਾਲਿਆਂ ਦੇ ਢਾਹ ਦਿਓ ਪਹਿਲਾਂ। ਦੇਖੋ, ਘਰ ਢਾਉਣਾ ਅਸਲ ਬਹੁਤ ਸਾਰੇ ਲੋਕ ਇਹ ਚ ਕਹਿਣਗੇ ਘਰ ਢਾਉਣ ਨਾਲ ਕੀ ਹੋ ਗਿਆ, ਬਣਾਇਆ ਬਣਾਇਆ ਕਿੱਥੋਂ ਹੈ, ਬਣਾਇਆ ਠੱਲ ਪੈਂਦੀ ਹੈ ਜੀ।
ਠੱਲ ਪੈ ਜੂਗੇ ਇਹਦੇ ਨਾਲ,
ਬਜ਼ੁਰਗਾਂ ਲਈ ਮੈਂ ਤੁਹਾਨੂੰ ਸ਼ੁਰੂ 'ਚ ਕੀ ਕਿਹਾ ਕਿ ਕਾਂ ਮਾਰ ਕੇ ਜਦੋਂ ਘਰਾਂ ਦੇ ਵਿੱਚ ਬਾਹਲੇ ਕਾਂ ਆਉਂਦੇ ਨਾ, ਆਟੇ ਠੁੰਗਾ ਮਾਰ ਜਾਂਦੇ ਸੀਗੇ, ਬੱਚਿਆਂ ਦੇ ਹੱਥੋਂ ਰੋਟੀ ਖੋਹ ਕੇ ਲੈ ਜਾਂਦੇ, ਕਾਂ ਮਾਰ ਕੇ ਟੰਗ ਦਿੱਤਾ ਜਾਂਦਾ ਸੀ। ਜਦੋਂ ਇੱਕ ਮਾਰ ਕੇ ਟੰਗ ਦੋ, ਬਾਕੀਆਂ ਨੂੰ ਪਤਾ ਲੱਗੇ ਮਾਰ ਕੇ ਟੰਗ ਦਿੰਦੇ ਹੁੰਦੇ ਆ। ਇਹ ਇਸ਼ਾਰਾ ਬਹੁਤ ਵੱਡਾ ਇਹ।
ਫਿਰ ਨਜਾਇਜ਼ ਕਬਜ਼ੇ ਨਾ ਕਹਿਣ, ਇੱਕ ਪਾਸੇ ਨਜਾਇਜ਼ ਕਬਜ਼ਾ, ਜੇ ਨਜਾਇਜ਼ ਕਬਜ਼ਾ ਸੀ ਉਹਨੂੰ ਸੀਲ ਕਰ ਦਿੰਦੇ, ਤਾਲਾ ਲਾ ਦਿੰਦੇ, ਨਗਰ ਕੌਂਸਲ ਆਪਦਾ ਕੋਈ ਇੱਥੇ ਸਟੋਰ ਬਣਾ ਲੈਂਦਾ, ਕਿਸੇ ਦਾ ਕੋਈ ਕਬਜ਼ਾ ਜੇ ਇਹਨਾਂ ਦਾ ਸੀ ਤੇ ਇਹਨੂੰ ਸੀਲ ਕਰ ਦਿੰਦੇ।
ਜੀ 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 ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚੋਂ ਕੋਈ ਇੱਕ ਧਿਰ ਤਾਂ ਆਪਦੇ ਸਹੀ ਫੈਸਲੇ ਤੋਂ ਭੱਜ ਰਹੀ ਹੈ ਨਾ।
ਬਿਆਨ ਕਿਸੇ ਦਾ ਸਹੀ ਨਹੀਂ ਆ ਰਿਹਾ, ਸਾਰੇ ਆਪੋ ਆਪਣੇ ਬਿਆਨਾਂ ਤੋਂ ਭੱਜ ਰਹੇ ਆ। ਈਓ ਨੂੰ ਸਾਹਿਬ ਨੂੰ ਪੁੱਛਿਆ ਮੀਡੀਆ ਨੇ, ਉਹ ਆਦੇ ਬਿਆਨ ਤੋਂ ਭੱਜ ਗਿਆ।
ਜੀ
ਤਹਿਸੀਲਦਾਰ ਨੂੰ ਪੁੱਛਿਆ, ਉਹ ਆਦੇ ਬਿਆਨ ਤੋਂ ਭੱਜ ਗਿਆ।
ਜੀ
ਮੈਡਮ ਨੇ ਤਾਂ ਸਾਫ਼ ਸੁਥਰਾ ਕਹਿਤਾ ਅਸੀਂ ਤਾਂ ਸਿਕਿਉਰਿਟੀ ਪ੍ਰੋਵਾਈਡ ਕਰਾਈ ਹੈ।
ਜੀ ਜੀ ਜੀ
ਇਹ ਤਾਂ ਗੱਲ ਬਣਦੀ ਹੈ, ਪੁਲਿਸ ਨੇ ਤਾਂ ਸਿਕਿਉਰਿਟੀ ਦੇਣੀ ਹੁੰਦੀ ਆ।
ਜੀ ਨਹੀਂ, ਐਸਐਸਪੀ ਸਾਹਿਬ ਨੇ ਤੁਹਾਡੇ ਜਿਹੜੇ ਚੈਨਲ ਜਿਹੜੇ ਕਵਰਿੰਗ ਕਰ ਰਹੇ ਸੀ ਐਸਐਸਪੀ ਸਾਹਿਬ ਦੀ, ਉਹਨਾਂ ਨੇ ਇਹ ਵੀ ਗੱਲ ਆਖੀ ਸੀ ਕਿ ਇਹਨਾਂ ਬੰਦਿਆਂ ਤੇ ਮੇਰੇ ਖਿਆਲ ਅੱਠ ਦਸ ਕੇ ਪੰਦਰਾਂ ਕਿੰਨੇ ਕਿੰਨੇ ਪਰਚੇ ਉਹਨਾਂ ਨੇ ਕਿਹਾ ਕਿ ਜਿਹੜੇ ਐਨਡੀਪੀਐਸ ਦੇ ਜਿਹੜੇ ਚਿੱਟੇ ਦੇ ਜਾਂ ਕਿਸੇ ਵੀ ਸਿੰਥੈਟਿਕ ਨਸ਼ੇ ਦੇ ਹੈਗੇ ਸੀਗੇ, ਉਹਨਾਂ ਨੇ ਇਹ ਗੱਲ ਵੀ ਆਖੀ ਹੈ। ਮੈਂ ਕਹਿੰਦਾ ਵੀ ਜੇ ਇਹਨਾਂ ਦੇ ਵਾਕਿਆ ਚਿੱਟੇ ਦੇ ਪਰਚੇ ਸੀ, ਚਿੱਟੇ ਦੇ ਪਰਚਿਆਂ ਦੇ ਚੱਲਦਿਆਂ ਘਰ ਢਾਏ ਗਏ ਆ, ਤਾਂ ਫਿਰ ਬਹੁਤ ਵੱਡਾ ਸਵਾਗਤ ਹੈ। ਜੇ ਨਜਾਇਜ਼ ਕਬਜ਼ੇ ਦੇ ਚੱਲਦਿਆਂ ਢਾਏ ਗਏ ਆ ਤੇ ਫਿਰ ਇਹ ਮਹੱਲਾ ਤਾਂ ਚਿੱਟੇ ਵਾਲਾ, ਫਿਰ ਚਿੱਟੇ ਵਾਲਿਆਂ ਦੀ ਕਾਰਵਾਈ ਕਦੋਂ ਹੋਊਗੀ? ਪਹਿਲੀ ਕਾਰਵਾਈ ਚਿੱਟੇ ਵਾਲਿਆਂ ਦੇ ਚਾਹੀਦੀ ਹੈ, ਸਿੰਥੈਟਿਕ ਨਸ਼ੇ ਵਾਲਿਆਂ ਦੇ ਚਾਹੀਦੀ ਹੈ। ਨਜਾਇਜ਼ ਕਬਜ਼ਿਆਂ ਦੇ ਬੇਸ਼ੱਕ ਛੇ ਮਹੀਨੇ ਰੋਕ ਕੇ ਕਰ ਲਿਓ, ਕੋਈ ਗੱਲ ਨਹੀਂ।